ਸਤ ਸ੍ਰੀ ਅਕਾਲ ਜੀ ਅਓ ਅੱਜ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦੀ ਵੀ ਨਵਾਂ ਗੀਤ ਕਿੱਥੇ ਪਹੁੰਚ ਗਿਆ ਤੇ ਕਿੰਨੇ ਕਰ ਰਿਕਾਰਡ ਤੋੜ ਗਿਆ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਹੋਰ ਵੀ ਅਪਡੇਟਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ ਸੋ ਆਓ ਅੱਗੇ ਆਪਾਂ ਗੱਲ ਕਰਦੇ ਹਾਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਬੈਗਰੂ ਸਾਰਿਆਂ ਠੀਕ ਠਾਕ ਰੱਖੇ ਸਿੱਧੂ ਮੂਸੇਵਾਲੇ ਦਾ ਬਰੋਟਾ ਗੀਤ ਜਿੰਨਾ ਸੋਚਿਆ ਸੀ ਉਸ ਤੋਂ ਵੱਧ ਰਿਸਪੌਂਸ ਮਿਲ ਰਿਹਾ ਹੈ ਤੇ ਨਵੇਂ ਗੀਤ ਦਾ ਵੀ ਐਲਾਨ ਹੋ ਗਿਆ ਬਿਲਕੁਲ ਜੀ ਤੁਸੀਂ ਸਹੀ ਸੁਣਿਆ ਬਰੋਟਾ ਗੀਤ ਹਲੇ ਕੁਝ ਘੰਟੇ ਪਹਿਲਾਂ ਆਇਆ ਪਰ ਇੱਕ ਹੋਰ ਸਿੱਧੂ ਦੇ ਜਿਹੜੇ ਫੈਨ ਉਹਨਾਂ ਨੂੰ ਇੱਕ ਨਵਾਂ ਗਿਫਟ ਮਿਲ ਗਿਆ ਨਵੇਂ ਗੀਤ ਦਾ ਵੀ ਐਲਾਨ ਹੋ ਗਿਆ ਬਹੁਤ ਵੱਡੀ ਖਬਰ ਪਹਿਲਾਂ ਗੱਲ ਕਰਦੇ ਹਾਂ ਕਿ ਆਖਰ ਕਿਹੜੇ ਕਿਹੜੇ ਰਿਕਾਰਡ ਸਿੱਧੂ ਮੂਸੇਵਾਲੇ ਦਾ ਜਿਹੜਾ ਬਰੋਟਾ ਗੀਤ ਹੈ ਆਪਣੇ ਨਾਮ ਤੇ ਦਰਜ ਕਰਦਾ ਜਾ ਰਿਹਾ ਹੈ ਸਭ ਤੋਂ ਪਹਿਲਾਂ ਆਪਾਂ ਆਕੜਿਆਂ ਦੀ ਗੱਲ ਕਰਦੇ ਹਾਂ ਕਿ ਆਖਰ ਜਿੰਨਾ ਸੋਚਿਆ ਸੀ ਕਿ ਉਮੀਦਾਂ ਤੇ ਖਰਾ ਉੱਤੇ ਆ ਜਾ ਫਿਰ ਨਹੀਂ ਜਿਵੇਂ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਵੀ ਮਾਨ ਸੀ ਇਹ ਕੋਈ ਹੰਕਾਰ ਨਹੀਂ ਹੈਗਾ ਜਿਵੇਂ ਕਿ ਲੋਕ ਕਹਿੰਦੇ ਨੇ ਕਿ ਹੰਕਾਰ ਨਾਲ ਬੋਲਦਾ ਸੀ ਬਲਕੌਰ ਸਿੰਘ ਹੋਰੀ ਹੰਕਾਰ ਨਹੀਂ ਹੁੰਦਾ ਮਾਣ ਹੁੰਦਾ ਆਪਣੀ ਔਲਾਦ ਦੇ ਉੱਪਰ ਕਿ ਮੇਰਾ ਪੁੱਤ ਹੈ ਜਿਹੜਾ ਦੁਨੀਆ ਤੇ ਨਾਮ ਕਮਾ ਕੇ ਗਿਆ ਹੈ ਇਹ ਗੀਤ ਹੈ ਜਿਹੜਾ ਜ਼ਰੂਰ ਕਮਾਲ ਕਰੂਗਾ ਕਿਉਂਕਿ ਇਹ ਕੋਈ ਪਹਿਲੀ ਵਾਰਤਾ ਹੈ ਨਹੀਂ ਜਦੋਂ ਪਹਿਲਾਂ ਵੀ ਗੀਤ ਰਿਲੀਜ਼ ਕਰਦੇ ਜਾਂਦੇ ਸੀ ਬਾਈ ਦੇ ਜੁੰਦੇ ਵੀ ਉਦੋਂ ਵੀ ਇਸੇ ਤਰ੍ਹਾਂ ਹੁੰਦਾ ਸੀ ਕਿ ਕਿਸੇ ਦਾ ਵੀ ਗੀਤ ਹੁੰਦਾ ਚਾਹੇ ਬਰੋਬਰ ਕੋਈ ਨਹੀਂ ਚੱਲਦਾ ਹੁਣ ਗੱਲ ਕਰਦੇ ਹਾਂ ਕਿ ਗੀਤ ਆਖਿਰ ਕਿੰਨਾ ਜਿਹੜਾ ਲੋਕਾਂ ਨੂੰ ਪਸੰਦ ਆ ਰਿਹਾ ਹੈ ਕਿਉਂਕਿ ਆંકੜੇ ਨੇ ਜਿਹੜੇ ਬਹੁਤ ਵੱਡੇ ਨਿਕਲ ਕੇ ਸਾਹਮਣੇ ਆ ਰਹੇ ਨੇ ਸਭ ਤੋਂ ਪਹਿਲਾਂ ਅਗਰ ਆਪਾਂ ਵਿਊਜ਼ ਦੀ ਗੱਲ ਕਰਦੇ ਹਾਂ ਜਦੋਂ ਤੱਕ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਸਮਾ ਹੋਇਆ ਤਕਰੀਬਨ 3 ਵਜੇ ਦਾ ਸ਼ਾਮ ਦਾ ਅਤੇ ਜਿਹੜੇ ਵਿਊਜ਼ ਨੇ ਇਸ ਸਮੇਂ ਇਸ ਦੇ ਤਕਰੀਬਨ ਤਕਰੀਬਨ 13 ਮਿਲੀਅਨ ਇਸ ਸਮੇਂ ਪਾਰ ਕਰ ਚੁੱਕੇ ਹੈ ਟ੍ਰੈਂਡਿੰਗ ਦੇ ਵਿੱਚ 2 ਨੰਬਰ ਤੇ ਟ੍ਰੈਂਡ ਕਰ ਰਿਹਾ ਹੈ ਇੰਡੀਆ ਦੇ ਵਿੱਚ 1.3 ਮਿਲੀਅਨ ਲਾਇਕ ਹੋ ਚੁੱਕੇ ਨੇ ਤਕਰੀਬਨ 10 ਲੱਖ 19000 ਕਮੈਂਟ ਹੋ ਚੁੱਕੇ ਨੇ ਕਮੈਂਟ ਨੇ ਜਿਹੜੇ ਕਮੈਂਟ ਬਹੁਤ ਜ਼ਿਆਦਾ ਨੇ 10 ਲੱਖ 19000 ਕਮੈਂਟ ਬਹੁਤ ਵੱਡੀ ਗੱਲ ਹੁੰਦੀ ਹੈ 65 ਮਿਲੀਅਨ ਦੇ ਉੱਪਰ 20 ਲੱਖ 19000 ਕਮੈਂਟ ਤੇ 1.3 ਮਿਲੀਅਨ ਲਾਇਕ ਹੁੰਦੇ ਨੇ ਜਦੋਂ ਦੇਖਣਾ ਹੋਵੇ ਕਿ ਵਿਊਜ਼ ਅਸਲੀ ਨੇ ਜਾਂ ਫਿਰ ਨਕਲੀ ਨੇ ਕਿਉਂਕਿ ਬਹੁਤ ਕੁਝ ਚੱਲਦਾ ਹੈ ਅੱਜ ਕੱਲ ਤਾਂ ਉਸ ਦੇ ਲਾਇਕ ਤੇ ਉਸ ਦੇ ਵਿਊਜ਼ ਜ਼ਰੂਰ ਚੈੱਕ ਕਰਿਓ ਕਿ ਕਿੰਨੇ ਕੁ ਹੋਰ ਗੀਤ ਦੇਖ ਲਓ ਨਾਲ ਮਿਲਾ ਕੇ ਦੇਖ ਲਓ ਕੀ ਕੀ ਆਸ-ਪਾਸ ਹੈਗਾ ਆਂਕੜਾ ਜਾਂ ਫਿਰ ਨਹੀਂ ਲਾਇਕ ਤੇ ਕਮੈਂਟ ਬਹੁਤ ਜ਼ਿਆਦਾ ਨੇ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰਦੇ ਹਾਂ ਕਿ ਨਵੇਂ ਗੀਤ ਦਾ ਐਲਾਨ ਹੈ ਟੀਮ ਨੇ ਸਰਪ੍ਰਾਈਜ਼ ਦੇ ਦਿੱਤਾ ਇੱਕ ਨਵੀਂ ਡੀਲ ਹੈ ਜਿਹੜੀ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨ ਚਾਹਣ ਵਾਲੇ ਨੇ ਉਹਨਾਂ ਨੂੰ ਦੇ ਦਿੱਤੀ ਹੈ ਸਿੱਧੂ ਮੂਸੇਵਾਲੇ ਦੀ ਟੀਮ ਨੇ ਲਿਖਿਆ ਕਿ ਅਗਰ ਤੁਸੀਂ ਇਸ ਵੀਡੀਓ ਤੇ ਉੱਪਰ 20 ਮਿਲੀਅਨ ਕਮੈਂਟ ਕਰ ਦਿੰਦੇ ਹਾਂ ਤਾਂ ਤੇ ਅਤੇ ਇਸ ਵੀਡੀਓ ਨੂੰ ਇਸ ਗੀਤ ਨੂੰ YouTube ਦਾ ਸਭ ਤੋਂ ਵੱਧ ਕਮੈਂਟ ਵਾਲਾ ਗੀਤ ਬਣਾ ਦਿੰਦੇ ਹਾਂ ਤਾਂ ਇਸੇ ਖੁਸ਼ੀ ਦੇ ਵਿੱਚ ਤੁਹਾਨੂੰ ਸਿੱਧੂ ਦਾਗ ਲੱਗੀ ਹੁਣੇ ਮਿਲ ਜਾਊਗਾ ਇੰਤਜ਼ਾਰ ਕਰਨ ਦੀ ਜ਼ਰੂਰਤ ਨਹੀਂ ਹੈਗੀ ਜਮਾ ਤਿਆਰ ਪਿਆ ਅਗਲਾ ਗੀਤ ਵੀ ਬਸ 20 ਮਿਲੀਅਨ ਕਮੈਂਟ ਜਦੋਂ ਪੂਰੇ ਹੋ ਗਏ ਨਾਲ ਦੀ ਨਾਲ ਗੀਤ ਚੜ ਜਾਣਾ ਹੈ ਸਿੱਧੂ ਦੇ ਚੈਨਲ ਦੇ ਉੱਪਰ ਨਜ਼ਾਰੇ ਲਓ ਫਿਰ ਬਸ ਹੁਣ ਤੁਹਾਡੇ ਹੱਥ ਹੈ ਸਾਰਾ ਸਿਸਟਮ ਇਹ 20 ਮਿਲੀਅਨ ਜਦੋਂ ਕਮੈਂਟ ਹੋ ਗਏ ਨਵਾਂ ਗੀਤ ਸੁਣਨ ਨੂੰ ਮਿਲ ਜਾਊਗਾ ਜਿਹੜੇ ਇੱਥੇ ਲੋਕ ਨੇ ਉਹਨਾਂ ਨੇ ਵੀ ਕਹਿਤਾ ਕਿ ਡੀਲ ਡਨ ਤੁਸੀਂ ਕਮੈਂਟ ਦੇਖ ਰਹੇ ਹੋ ਲੋਕ ਕਹਿੰਦੇ ਕੋਈ ਚੱਕਰ ਨਹੀਂ ਹੈਗਾ 20 ਮਿਲੀਅਨ ਦੀ ਗੱਲ ਛੱਡੋ 30 ਮਿਲੀਅਨ ਕਰ ਦਵਾਂਗੇ ਜਿਵੇਂ 22 ਹੁਰੀ ਕਹਿ ਰਹੇ ਨੇ ਕਿ 50 ਮਿਲੀਅਨ ਵੀ ਕਮੈਂਟ ਕਰ ਦੇਵਾਂਗੇ ਅਤੇ ਲੋਕ ਇਹ ਇੱਕ ਰਿਕਾਰਡ ਹੈ ਜਿਹੜਾ ਸਿੱਧੂ ਦੇ ਨਾਮ ਦਰਜ ਕਰਨ ਨੂੰ ਲੱਗੇ ਹੋਏ ਨੇ ਕਿਉਂਕਿ ਸਿੱਧੂ ਦੇ ਨਾਮ ਇਹ ਰਿਕਾਰਡ 20 ਮਿਲੀਅਨ ਦਾ ਦਰਜ ਕੀਤਾ ਜਾਵੇਗਾ ਹੁਣ ਅਗਰ ਆਪਾਂ ਗੱਲ ਕਰਦੇ ਹਾਂ ਜੀ ਹਾਂ ਇਸ ਤੋਂ ਪਹਿਲਾਂ 20 ਮਿਲੀਅਨ ਕਮੈਂਟ ਦਾ ਜਿਹੜਾ ਰਿਕਾਰਡ ਹੈ ਕਿਸੇ ਦੇ ਨਾਮ ਨਹੀਂ ਹੈ ਸਿੱਧੂ ਮੂਸੇਵਾਲਾ ਸਭ ਤੋਂ ਵੱਧ ਕਮੈਂਟ ਹਾਸਲ ਕਰਕੇ YouTube ਦੀ ਕਿਸੇ ਵੀਡੀਓ ਦੇ ਉੱਪਰ ਜਦੋਂ ਥੋੜਾ ਜਿਹਾ ਚੈੱਕ ਕਰਿਆ ਤਾਂ ਆਹ ਵੀਡੀਓ ਸਾਹਮਣੇ ਆਈ ਇਸ ਦੇ ਉੱਪਰ ਸਭ ਤੋਂ ਵੱਧ ਕਮੈਂਟ ਹੋਣ ਵਾਲੇ ਨੇ ਇਸ ਕਰਕੇ 20 ਮਿਲੀਅਨ ਦਾ ਰਿਕਾਰਡ ਹੈ ਜਿਹੜਾ ਰੱਖਿਆ ਗਿਆ ਹੈ ਕਿ 20 ਮਿਲੀਅਨ ਕਮੈਂਟ ਕਰਕੇ ਸਭ ਤੋਂ ਵੱਧ ਕਮੈਂਟਾਂ ਵਾਲਾ ਵੀਡੀਓ ਇਸ ਨੂੰ ਬਣਾ ਦਿਓ ਹੁਣ ਦੇਖਦੇ ਹਾਂ ਕਿ ਕਿੰਨੇ ਸਮੇਂ ਦੇ ਵਿੱਚ 20 ਮਿਲੀਅਨ ਕਮੈਂਟ ਪੂਰੇ ਹੋ ਸਕਦੇ ਨੇ ਕਿਉਂਕਿ 1.5 ਮਿਲੀਅਨ ਦੇ ਆਸ-ਪਾਸ ਤਾਂ ਹੋਣ ਵਾਲੇ ਨੇ ਦੇਖਦੇ ਹਾਂ ਕਿ 20 ਮਿਲੀਅਨ ਕਿੰਨੇ ਸਮੇਂ ਚ ਪੂਰੇ ਹੁੰਦੇ ਨੇ ਲੱਗ ਤਾਂ ਰਿਹਾ ਹੈ ਕਿ ਸਿੱਧੂ ਦੇ ਚੌਣ ਵਾਲੇ ਕਰ ਦੇਣਗੇ ਪਰ ਆਂਕੜਾ ਥੋੜਾ ਵੱਡਾ ਹੈ 20 ਮਿਲੀਅਨ ਬਹੁਤ ਜ਼ਿਆਦਾ ਹੁੰਦੇ ਨੇ ਹੋ ਸਕਦਾ ਹੈ ਕਰ ਵੀ ਦਿਨ ਹੋ ਕੀ ਸਕਦਾ ਹੈ ਕਰ ਦੇਣਗੇ ਤਾਂ ਜਾਂਦੇ ਜਾਂਦੇ ਇਹ ਵੀ ਦੱਸ ਦਈਏ ਕਿ ਹੋਰ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਸਿੱਧੂ ਦਾ ਜਿਹੜਾ ਇਹ ਗੀਤ ਹਾਈ ਟ੍ਰੈਂਡ ਕਰ ਰਿਹਾ ਹੈ ਤਾਂ ਤੁਸੀਂ ਲਿਸਟ ਦੇਖੋ YouTube ਦੀ ਵਰਲਡਵਾਈਡ ਵੀਡੀਓ ਦੀ ਲਿਸਟ ਹੈ ਕਿ ਕਿਹੜਾ ਕਲਾਕਾਰ ਕਿੰਵੇਂ ਨੰਬਰ ਤੇ ਹੈ ਪੂਰੀ ਦੁਨੀਆ ਦੇ ਵਿੱਚ ਨੰਬਰ 3 ਤੇ ਉੱਪਰ ਸਿੱਧੂ ਮੁਸੇਵਾਲੇ ਦਾ ਬਰੋਟਾ ਗੀਤ ਕੀਤਾ ਧਿਆਨ ਦਿਓ ਕੁਝ ਘੰਟੇ ਪਹਿਲਾਂ ਦੀ ਮੇਰੀ ਖਿਆਲ ਚ ਹੈ ਸੋ ਕਰ ਰਿਹਾ ਹੈ ਇੱਥੇ ਹੁਣ ਤਾਂ ਹੋਰ ਵੀ ਉੱਪਰ ਚਲਾ ਗਿਆ ਹੋਣਾ ਇਸ ਤੋਂ ਬਾਅਦ ਅਗਰ ਆਪਾਂ ਇਕੱਲੇ ਇਕੱਲੇ ਦੇ ਇਸ ਦੀ ਗੱਲ ਕਰਦੇ ਹਾਂ ਕਿ ਕਿਹੜੇ ਦੇਸ਼ ਦੇ ਵਿੱਚ ਕਿੰਨੇ ਨੰਬਰ ਤੇ ਹੈ ਸਿੱਧੂ ਮੁਸੇਵਾਲੇ ਦਾ ਨਵਾਂ ਗੀਤ ਜਿਹੜਾ ਰਿਲੀਜ਼ ਹੋਇਆ ਦੁਬਈ ਦੇ ਵਿੱਚ ਨੰਬਰ 1 ਤੇ ਦਿਖਾਈ ਦੇ ਰਿਹਾ ਹੈ ਆਸਟ੍ਰੇਲੀਆ ਦੇ ਵਿੱਚ ਇੱਕ ਤੇ ਦਿਖਾਈ ਦੇ ਰਿਹਾ ਹੈ ਬਹਿਰੀਨ ਦੇ ਵਿੱਚ ਇੱਕ ਕੈਨੇਡਾ ਚ ਇੱਕ ਕੁਵੈਤ ਚ ਇੱਕ ਮਾਲਟਾਚ ਇੱਕ ਨਿਊਜ਼ੀਲੈਂਡ ਚ ਇੱਕ ਕਤਰ ਚ ਇੱਕ ਸਾウਦੀ ਅਰਬ ਚ ਇੱਕ ਯੂਕੇ ਚ ਇੱਕ ਆਸਟਰੀਆ ਚ 4 ਸਾਈਪਰਸ ਤੇ 4 ਜਰਮਨੀ ਚ 4 ਇੰਡੀਆ ਚ 2 ਤੇ ਹੈ ਇਸੇ ਕਰਕੇ ਕਿਹਾ ਕਿ ਹੁਣ ਹੋਰ ਉੱਪਰ ਚਲਾ ਗਿਆ ਹੋਣਾ ਇਹ ਕੁਝ ਘੰਟੇ ਪਹਿਲਾਂ ਦੀ ਲਿਸਟ ਹੈ 7 ਤੇ ਪੁਰਤਗਾਲ ਹੈ ਹੈ ਯੂਏ ਦੇ ਵਿੱਚ 7 ਨੰਬਰ ਤੇ 23 ਇਟਲੀ ਦੇ ਵਿੱਚ 10 ਸਪੈਨ ਦੇ ਵਿੱਚ 12 ਨੋਰਵੇ ਦੇ ਵਿੱਚ 13 ਸਿੰਗਾਪੁਰ ਦੇ ਵਿੱਚ 13 ਨੀਦਰਲੈਂਡ ਦੇ ਵਿੱਚ 16 ਆਇਰਲੈਂਡ ਦੇ ਵਿੱਚ 19 ਬੈਜੀਅਮ ਦੇ ਵਿੱਚ 22 ਫਰਾਂਸ ਦੇ ਵਿੱਚ 23 ਕਰਾਟੀਆ ਦੇ ਵਿੱਚ 25 ਗ੍ਰੀਸ ਦੇ ਵਿੱਚ 35 ਹੈਗਾ ਇਹ 스웨덴 ਦੇ ਵਿੱਚ ਮਲੇਸ਼ੀਆ ਦੇ ਵਿੱਚ 50 ਨੰਬਰ ਤੇ ਦਿਖ ਰਿਹਾ ਹੈ ਕੁਝ ਘੰਟੇ ਪਹਿਲਾਂ ਦੀ ਲਿਸਟ ਹੈ ਜਦੋਂ ਗੀਤ ਰਿਲੀਜ਼ ਹੋਇਆ ਸੀ ਹੁਣ ਤਾਂ ਹੋਰ ਵੀ ਸਾਰੇ ਦੇਸ਼ਾਂ ਦੇ ਵਿੱਚ ਉੱਪਰ ਚਲਾ ਗਿਆ ਕਿਸੇ ਤੇ ਇੱਕ ਕਿਸੇ ਤੇ ਦੋ ਕੁੱਲ ਮਲਾ ਕੇ ਅਗਰ ਆਪਾਂ ਗੱਲ ਕਰਦੇ ਹਾਂ ਸੁਦ ਮੂਸੇ ਵਾਲੇ ਦਾ ਜਿਹੜਾ ਨਵਾਂ ਗੀਤ ਰਿਲੀਜ਼ ਹੋਇਆ ਬਰੋਟਾ ਇਸ ਨੇ ਤੱਕ ਪਾ ਦਿੱਤੀ ਹੈ ਤੇ ਟੀਮ ਨੇ ਇਸ ਤੋਂ ਖੁਸ਼ ਹੋ ਕੇ ਜਿਹੜੇ ਸਿੱਧੂ ਦੇ 팬 ਨੇ ਉਹਨਾਂ ਨੂੰ ਕਿਹਾ ਕਿ 20 ਮਿਲੀਅਨ ਕਮੈਂਟ ਕਰ ਦਿਓ ਇੱਕ ਨਵਾਂ ਗੀਤ ਹੋਰ ਛੱਡਾਂਗੇ ਤਾਂ ਮਿੱਤਰੋ ਤੁਸੀਂ ਸੁਣ ਲਿਆ ਕਿ ਕਿੱਥੇ-ਕਿੱਥੇ ਸਿੱਧੂ ਮੂਸੇਵਾਲਾ ਦਾ ਜਿਹੜਾ ਗੀਤ ਹੈ ਇਹ ਟ੍ਰੈਂਡ ਕਰ ਰਿਹਾ ਹੈ ਹੁਣ ਦੇਖਣਾ ਇਹ ਹੋਊਗਾ ਕਿ 20 ਮਿਲੀਅਨ ਕਮੈਂਟ ਕਿੰਨੇ ਸਮੇਂ 'ਚ ਪੂਰੇ ਹੋਣਗੇ ਤੁਹਾਨੂੰ ਗੀਤ ਕਿਸ ਤਰ੍ਹਾਂ ਦਾ ਲੱਗਿਆ ਤੁਸੀਂ ਵੀ ਆਪਣੀ رائے ਕਮੈਂਟਾਂ ਚ ਜ਼ਰੂਰ ਦੇਣਾ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੋ 20 ਮਿਲੀਅਨ ਕਮੈਂਟ ਬਾਰੇ ਹੋਰ ਵੀ ਸਾਰਿਆਂ ਨੂੰ ਪਤਾ ਲੱਗ ਸਕੇ ਤੇ ਹੋਰ ਵੀ ਕਮੈਂਟ ਕਰਨ ਇਸ ਤੇ ਇਸ ਖਬਰ ਨੂੰ ਅੱਗੇ ਸ਼ੇਅਰ ਕਰ ਦਿਓ ਧੰਨਵਾਦ ਸਤਿ ਸ੍ਰੀ ਅਕਾਲ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਧੰਨਵਾਦ